Today ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਬੀੜ ਬੰਸੀਆਂ ਪਿੰਡ, ਜਿੱਥੇ ਬਹੁਤ ਹੀ ਵਿਸ਼ਾਲ ਮੇਲਾ ਲੱਗਾ ਹੋਇਆ ਛਿਕੰਡੀ ਦਰਬਾਰ ਤੇ। ਗੁੱਗਾ ਜ਼ਾਹਰ ਪੀਰ ਦੇ ਗੁਣ ਗਾਏ ਜਾ ਰਹੇ ਨੇ ਸਮੂਹ ਸੰਗਤਾਂ ਵੱਲੋਂ। ਤਿੰਨ ਦਿਨ ਤੋਂ ਇਹ ਸਾਲਾਨਾ ਜੋੜ ਮੇਲਾ ਬੜੀ ਧੂਮ ਤੇ ਨਾ- ਨਾਲ ਅ, ਮੱਲਣ ਪਰਿਵਾਰ ਅਤੇ ਸਾਰੇ ਪਿੰਡ ਨਿਵਾਸੀਆਂ ਵੱਲੋਂ ਕਰਵਾਇਆ ਜਾ ਰਿਹਾ। ਆਓ ਦੇਖਦੇ ਹਾਂ ਇਸ ਮੇਲੇ ਦੀਆਂ ਕੁਝ ਖਾਸ ਝ- ਝਲਕੀਆਂ। ਜੁੜੇ ਰਹਿਣਾ PB Today ਦੇ ਨਾਲ।
ਨੌਵੀਂ ਦਾ ਗੁੱਗਾ ਨੌਵੀਂ ਦਾ ਗੁੱਗਾ ਨੌਵੀਂ ਦਾ ਗੁੱਗਾ ਨੌਵੀਂ ਦਾ ਮੇਲਾ ਲੱਗਿਆ, ਗੁੱਗਾ ਜ਼ਾਹਰ ਪੀਰ ਸਰਕਾਰ ਦਾ। ਨੌਵੀਂ ਦਾ ਮੇਲਾ ਲੱਗਿਆ, ਗੁੱਗਾ ਜ਼ਾਹਰ ਪੀਰ ਸਰਕਾਰ ਦਾ। ਗੁੱਗਾ ਨੌਵੀਂ ਦਾ ਮੇਲਾ ਲੱਗਿਆ, ਗੁੱਗਾ ਜ਼ਾਹਰ ਪੀਰ ਸਰਕਾਰ ਦਾ। ਗੁੱਗਾ ਨੌਵੀਂ ਦਾ, ਗੁੱਗਾ ਨੌਵੀਂ ਦਾ, ਗੁੱਗਾ ਨੌਵੀਂ ਦਾ, ਗੁੱਗਾ ਨੌਵੀਂ ਦਾ, ਨੌਵੀਂ ਦਾ, ਗੁੱਗਾ ਨੌਵੀਂ ਦਾ, ਗੁੱਗਾ ਨੌਵੀਂ ਦਾ, ਗੁੱਗਾ ਨੌਵੀਂ ਦਾ, ਗੁੱਗਾ ਨੌਵੀਂ ਦਾ ਮੇਲਾ ਲੱਗਿਆ, ਗੁੱਗਾ ਜ਼ਾਹਰ ਪੀਰ ਸਰਕਾਰ ਦਾ। ਗੁੱਗਾ ਨੌਵੀਂ ਦਾ ਮੇਲਾ ਲੱਗਿਆ, ਗੁੱਗਾ ਜ਼ਾਹਰ ਪੀਰ ਸਰਕਾਰ ਦਾ। ਗੁੱਗਾ ਨੌਵੀਂ ਦਾ ਮੇਲਾ ਲੱਗਿਆ, ਗੁੱਗਾ ਜ਼ਾਹਰ ਪੀਰ ਸਰਕਾਰ ਦਾ। ਆ ਜਾਓ ਭਾਗ ਜਗਾ ਲਓ, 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 ਵੇ ਆ ਜਾਓ ਭਾਗ ਜਗਾ ਲਓ, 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 ਇਹ ਬਾਹੋਂ ਫੜ ਫੜ ਤਾਰਦਾ। ਆ ਜਾਓ ਭਾਗ ਜਗਾ ਲਓ, ਇਹ ਬਾਹੋਂ ਫੜ ਫੜ ਤਾਰਦਾ।
ਦਰਬਾਰੀ ਜੀ ਦਾ ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਬਾਬੇ ਫਕੀਰ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਨਗਰ ਨਿਵਾਸੀ ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਵੇਂ ਆਪ ਸਭ ਸੰਗਤਾਂ ਨੂੰ ਪਤਾ ਹੈ ਕਿ ਧੰਨ ਧੰਨ ਗੁੱਗਾ ਜ਼ਾਹਰ ਪੀਰ ਜੀ ਦੀ ਛਿਕੰਡੀ ਤੇ ਸਾਲਾਨਾ ਜੋੜ ਮੇਲਾ ਬੜੀ ਹੀ ਸ਼ਰਧਾ ਤੇ ਧੂਮ ਧਾਮ ਦੇ ਨਾਲ ਸੰਗਤਾਂ ਮਨਾ ਰਹੀਆਂ ਨੇ। ਸਾਰੀਆਂ ਹੀ ਸੰਗਤਾਂ ਨੂੰ, ਐਨ ਆਰ I ਵੀਰਾਂ ਨੂੰ ਪ੍ਰਬੰਧਕ ਕਮੇਟੀ ਦੇ ਵੱਲੋਂ ਸਾਲਾਨਾ ਜੋੜ ਮੇਲੇ ਦੀਆਂ ਲੱਖ ਲੱਖ ਵਧਾਈਆਂ। ਔਰ ਸਾਰੀ ਸੰਗਤ ਨੂੰ ਪਤਾ ਹੈ ਕਿ ਅੱਜ ਦੇ ਸਾਲਾਨਾ ਜੋੜ ਮੇਲੇ ਦੇ ਵਿੱਚ ਬਹੁਤ ਹੀ ਸਾਡੇ ਪੰਜਾਬ ਦੇ ਮਸ਼ਹੂਰ ਗਾਇਕ ਵਿਜੇ ਹੰਸ ਜੀ ਜਿਹੜੇ ਪਹੁੰਚ ਰਹੇ ਨੇ, ਉਹ ਆਪਣੀ ਹਾਜ਼ਰੀ ਲਗਵਾਉਣਗੇ। ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਉਹਨਾਂ ਦੇ ਪ੍ਰੋਗਰਾਮ ਨੂੰ, ਵਿਜੇ ਹੰਸ ਜੀ ਲੱਗ ਰਹੇ ਨੇ, ਉਹਨਾਂ ਦੇ ਪ੍ਰੋਗਰਾਮ ਨੂੰ ਸਾਰੇ ਹੀ ਸੰਗਤਾਂ ਨੇ ਸ਼ਰਧਾ ਤੇ ਧੂਮ ਧਾਮ ਦੇ ਨਾਲ ਬੈਠ ਕੇ ਉਹਨਾਂ ਦੇ ਗੁਣਗਾਨ ਜਿਹੜੇ ਆ ਉਹ ਸੁਣਨੇ ਨੇ। ਇੱਕ ਵਾਰ ਫੇਰ ਤੋਂ ਗੁੱਗਾ ਜ਼ਾਹਰ ਪੀਰ ਦੀ ਛਿਕੰਡੀ ਦੀ ਪ੍ਰਬੰਧਕ ਕਮੇਟੀ ਦੇ ਵੱਲੋਂ ਸਾਰੀਆਂ ਹੀ ਨਗਰ ਨਿਵਾਸੀ ਸਾਧ ਸੰਗਤਾਂ ਨੂੰ, ਐਨ ਆਰ I ਵੀਰਾਂ ਨੂੰ ਲੱਖ ਲੱਖ ਮੁਬਾਰਕਾਂ ਹੋਣ। ਜੈਕਾਰਾ ਬਾਬੇ ਦਰਬਾਰੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਬਾਬੇ ਫਕੀਰ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਗੁੱਗਾ ਜ਼ਾਹਰ ਪੀਰ, ਧੰਨ ਧੰਨ ਬਾਬਾ ਦਰਬਾਰੀ ਜੀ, ਧੰਨ ਧੰਨ ਬਾਬਾ ਫਕੀਰ ਜੀ। ਅੱਜ ਅਸੀਂ ਪਿੰਡ ਬੀੜ ਬੰਸੀਆਂ ਦੀ ਸਮੂਹ ਸਾਧ ਸੰਗਤ ਇਕੱਠੇ ਹੋ ਕੇ ਗੁੱਗਾ ਜ਼ਾਹਰ ਪੀਰ ਜੀ ਦਾ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਧੂਮਧਾਮ ਧੂਮਧਾਮ ਨਾਲ ਮਨਾ ਰਹੇ ਹਾਂ।
ਜਿਸ ਵਿੱਚ ਅਸੀਂ ਸਾਰੇ ਆਪਣੇ ਨਗਰ ਨਿਵਾਸੀਆਂ ਨੂੰ, ਐਨ ਆਰ ਆਈ ਭਰਾਵਾਂ ਨੂੰ ਅ, ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ।
ਸਾਰੇ ਕੰਮ ਰਾਸ ਹੋਣਗੇ। ਗਣਪਤੀ ਜੀ ਗਣੇਸ਼ ਨੂੰ ਮਨਾਈਏ, ਗਣਪਤੀ ਜੀ ਗਣੇਸ਼ ਨੂੰ ਮਨਾਈਏ ਜੀ, ਸਾਰੇ ਕੰਮ ਰਾਸ ਹੋਣਗੇ। ਗਣਪਤੀ ਜੀ ਗਣੇਸ਼ ਨੂੰ ਮਨਾਈਏ ਜੀ, ਸਾਰੇ ਕੰਮ।